ਹਾਂਜੀ ਕਿਸਾਨ ਵੀਰੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਸਵਾਗਤ ਕਰਦੇ ਆ ਤੁਹਾਡਾ YouTube ਚੈਨਲ ਸਿੰਘ ਡੇਰੀ ਫਾਰਮ ਤਰਨਤਾਰਨ ਦੇ ਵਿੱਚ ਕਿਸਾਨ ਵੀਰੋ ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਅਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ ਪਿੰਡ ਦੋਸਤੋ ਵੀਰ ਦਾ ਰਸੂਲਪੁਰ ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਨਾਮ ਬਾਈ ਦਾ ਅਮਰਜੀਤ ਸਿੰਘ ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ ਦੋ ਨਾਗ ਮੱਝਾਂ ਦੇ ਵਿੱਚ ਦਿਖਾਵਾਂਗੇ ਇੱਕ ਮੱਝ ਏੜੀ ਸਾਹਮਣੇ ਸਕਰੀਨ ਤੇ ਵੇਖ ਰਹੇ ਹੋ ਪਹਿਲਾ ਸੂਆ ਇਹਦੇ ਨਾਲ ਜਿਹੜੀ ਬੱਧੀ ਹੈ ਮਾਜੀ ਇਹ ਸੂਈ ਹੈ ਜੀ ਤੇਜਾ ਸੂਆ ਬੱਚੇ ਦੋਵਾਂ ਦੇ ਮਗਰ ਕਟਈ ਹੈ ਡਿਟੇਲ ਸਾਰੀ ਇਹਨਾਂ ਦੋਵਾਂ ਪਸ਼ੂਆਂ ਦੀ ਆਪਾਂ ਬਾਈ ਅਮਰਜੀਤ ਦੇ ਕੋਲੋਂ ਪੁੱਛ ਕੇ ਟਰਨਾ ਸਾਂਝੀ ਕਰਾਂਗੇ ਉਸ ਤੋਂ ਪਹਿਲਾਂ ਬੇਨਤੀ ਹੈ ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ ਪਸ਼ੂ ਦੀ ਨਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ ਆਪਣਾ ਹੱਕ ਸਮਝ ਕੇ ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲੰਬੇੜੀ ਗੱਲ ਨਾ ਹੋਵੇ ਵੀਡੀਓ ਦੋਸਤੋ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜਰੂਰ ਕਰਿਆ ਕਰੋ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਬੈਲ ਬਟਨ ਵਾਲ ਤੇ ਬਾਕੀ ਦੀ ਗੱਲ ਆਪਾਂ ਵੀਰਨਾ ਪੁੱਛਦੇ ਆ ਕਰਦੇ ਆ ਤੁਸੀਂ ਵੀਡੀਓ ਐਂਡ ਤੱਕ ਨੂੰ ਦੇਖ ਲੈ। ਬਾਈ ਅਮਰਜੀਤ ਸਾਸਿਕਾਲ। ਸਾਸਿਕਾ ਬਾਈ ਸਾਸਿਕਾਲ। ਉਹ ਠੀਕ ਠਾਕ। ਵਧੀਆ ਵਧੀਆ ਕਿਰਪਾ ਤੁਹੀਂ ਦੱਸੋ। ਸਭ ਠੀਕ ਹੈ। ਹਾਂ ਵਧੀਆ। ਚਲਿਆਂ ਦਾ ਕੰਮ ਕਰ। ਹਾਂ ਵਧੀਆ ਸੋਨਾ। ਐਡਰੈਸ ਬੋਲ ਦਈਏ। ਪਿੰਡ ਰਸੂਲਪੁਰ ਜਿਲ੍ਹਾ ਤਰਨਤਾਰਨ ਤਸੀਲ ਤਰਨਤਾਰਨ। ਫੋਨ ਨੰਬਰ ਹੈਗਾ 95011 12912 ਠੀਕ ਹੈ ਜੀ। ਨਾਮ ਹੈਗਾ ਅਮਰਜੀਤ ਸਿੰਘ। ਅਮਰਜੀਤ ਸਿੰਘ। ਠੀਕ ਹੈ ਜੀ। ਰਸੂਲਪੁਰ ਤੋਂ ਜਦੋਂ ਆਪਾਂ ਇਧਰੋਂ ਮੁੜ ਕੇ ਆਪਾਂ ਇਥੋਂ ਨਹਿਰਾ ਤੋਂ ਬੰਗਾਲੀਪੁਰ ਵਾਲੇ ਰਾਹ ਤੇ। ਹਾਂ ਜ ਅਛਾ ਭਾਈ ਅਮਰਜੀਤ ਦੇ ਗੜੀ ਮੱਝ ਇਹ ਸੂਈ ਆ ਸਾਹਮਣੇ ਸਕਰੀਨ ਦੇ ਜਿਹੜੀ ਆਪਾਂ ਦੱਸੀ ਆ ਹਾਂਜੀ ਭਾਈ ਇਹ ਸਵੇਰੇ 4 ਵਜੇ ਭਾਈ ਸੂਈ ਆ ਅੱਜ ਸਿਰ ਹਾਂਜੀ ਸਵੇਰੇ ਠੀਕ ਹੈ 6:30 ਵਜੇ ਨੇ ਗੇਰ ਪਾਈ ਪੂਰੀ ਸਾਫ ਆ ਪ੍ਰੋਪਰਲੀ ਸਾਰੀ ਇਹਨਾਂ ਪੈ ਗਈ ਉਹਦੀ ਗਾਰੰਟੀ ਆਪਣੀ ਠੀਕ ਹੈ ਜੇਰ ਦੀ ਜੇ ਮਾਸਾ ਵੀ ਕੋਈ ਮਾਰੇ ਆਪਾਂ ਜਮੇ ਆ ਰਹੇ ਹਾਂ ਠੀਕ ਹੈ ਜੀ ਲਓ ਦੋਸਤੋ ਬਾਕੀ ਇਹਦੀ ਆਰਡਰ ਕੁਆਲਿਟੀ ਇੱਕ ਵਾਰ ਸਭ ਤੋਂ ਪਹਿਲੇ ਚੈੱਕ ਕਰ ਦੋ ਟਾਈ 3 ਕਿਲੋ ਮੈਚ ਹੋਈ ਆ ਹਾਂ ਵੇਖੋ ਆਰਡਰ ਦੋਸਤੋ ਸੂ ਤੱਕ ਲਗਾ ਜੀ ਸ਼ਵੇਰ ਦੇ ਮੈਗ ਖਲੋਤਾ ਨਹੀਂ ਜਾਂਦਾ ਇੰਨੀ ਬਣੀ ਜੀ ਦੇਖੋ ਜੀ ਬਾਕੀ ਦੋਸਤੋ ਆਗਾੜ ਵੀ ਤੇ ਪਿਛਾਰ ਵੀ ਮੈਂ ਤੁਹਾਨੂੰ ਦੂਜੀ ਸਾਈਡ ਤੋਂ ਵਿਖਾ ਦਿੰਦਾ ਇੱਕ ਵਾਰੀ ਅੱਛਾ ਭਾਈ ਅਮਰ ਜੀ ਦਾ ਦੁੱਧ ਇਹਦਾ ਹੁਣ ਚੋਇਆ ਥੋੜਾ ਬੋਲਾ ਹਾਂ ਜੀ 3 ਕਿਲੋ ਚੋਇਆ ਸ਼ਵੇਰ 3 ਕਿਲੋ ਚੋਇਆ ਜੀ ਬਚਾਰ ਦਿੱਤਾ ਜੇ ਕਟਾ ਨਾਰਵਾ ਨਾਲ ਹੀ ਨਾਰੂਹ ਦਾ ਖਾਗੀ ਨਾਲੋਂ ਬਾਕੀ ਜਿੰਨਾ ਜੱਟੀ ਜਾਂਦੀ ਸ਼ਵੇਰ ਦਾ ਇਹ ਦੋਸਤੋ ਜਿਹੜੀ ਥਣਾ ਦੀ ਕੁਆਲਿਟੀ ਦੇਖੋ ਜੀ ਬਾ ਕਮਾਲ ਥਣਾ ਦੀ ਕੁਆਲਿਟੀ ਫਿਲਮ ਬਣਾਇ ਖਵਾਵਾਂਗੇ ਜੀ ਠੀਕ ਹੈ ਜੀ ਜਿਹੜਾ ਭਾਈ ਖਰੀਦਣ ਆਊਗਾ ਬੋਲਾ ਬਣਾ ਕੇ ਖਾ ਕੇ ਜਾਵੇ ਤੇ ਨਾਲੇ ਮੱਝ ਲੈ ਕੇ ਜਾਵੇ ਹਲੋ ਆ ਲੋ ਜੀ ਕਰੋ ਚਾਟ ਜੀ ਦੋਸਤੋ ਆਰਡਰ ਕੁਆਲਿਟੀ ਦੇਖੋ ਜੀ ਇਹ ਚਾਹ ਫਗਾਵਾ ਨਾਲੋਂ ਵੱਧ ਕੇ ਆਰਡਰ ਕੁਆਲਿਟੀ ਹੈ ਜੀ। ਭਾਜੀ ਜੇ ਸਵੇਰੇ ਵੇਨੇ ਬਹੁਤ ਬਣੀ ਇਹਦੇ ਹੌਲੀ ਕੀਤੀ ਸਵੇਰੇ ਸੁਆ ਤੀਜਾ ਸੁਈ ਆ। ਹਾਂਜੀ ਤੀਜਾ ਤੀਜਾ ਪ्योर ਜੀ। ਮੈਂ ਨਹੀਂ ਕਦਰ ਨਹੀਂ ਭਾਜੀ ਭਾਈ ਮੈਂ ਜਿੱਦੀ ਮੈਂ ਦੀ ਕਰਤੂਦਿਆ ਨਾ ਹਾਂਜੀ ਸੂਕੇ ਲਪਾ ਥੋੜਾ ਜਿਹਾ ਜ਼ਰੂਰ ਲਾਇਆ ਪਰ ਬਾਕੀ ਇੰਨਾ ਨਹੀਂ ਕਿ ਨੋਰਮਲ ਆ। ਨਹੀਂ ਮੈਂ ਚਾਹ ਬਹੁਤ ਡੇਬਲੇਗ ਹੈ ਨਾ ਪੂਰੀ ਜੱਡ ਬਲੇਗ ਥੋੜੇ ਜਿਹ ਪੂਛ ਤੇ ਵਾਲ ਵਾਈਟ ਆ। ਬਾਕੀ ਬਿਲਕੁਲ ਬਰੀਕ ਚਮੜੀ। ਲੋਜੀ ਕਰੋ ਚੱਕ ਭਾਈ ਅਮਰਜੀਤ ਕਿੰਨਾ ਦਾ ਦੁੱਧ ਚੋਆ ਆ ਮਾਲਕਾਂ ਨੇ ਦੱਸਿਆ ਕੁਝ ਭਾਈ 15 ਕਿਲੋ ਦੁੱਧ ਦੋ ਦੋ ਆਨੇ ਚੋਆ ਉਹ ਦੋ ਦੋਸਤੋ ਜੇ ਇਹਨੇ ਆਰਡਰ ਚ 15 ਕਿਲੋ ਦੁੱਧ ਨਾ ਨਹੀਂ ਲਿਆ ਫੇਰ ਕੱਢਣਾ ਕਰੀ ਮੈਨੇ ਵੇਖੋ ਭਾਈ ਭਾਵੇਂ 18 ਕਿਲੋ ਕਹੀ ਜਾਈਏ 19 ਕਿਲੋ ਕਹੀਏ ਨਾ ਮੰਨਦਾ ਸਾਦਾ ਗਰਾ ਹਾਂ ਦੋਸਤੋ ਕਰੋ ਚੱਕ ਇਹ ਆਰਡਰ ਕੁਆਲਿਟੀ ਦੋਸਤੋ ਕਰੋ ਚੱਕ ਬੇਬਾਕ ਕਮਾਲ ਜਿਹੜੀ ਆਰਡਰ ਕੁਆਲਿਟੀ ਵੇਖੋ ਜੀ ਬਾਕੀ ਹੁੰਦੇ ਸਿਆਲ ਤੁਹਾਨੂੰ ਬਾਦ ਦੁੱਧ ਹੀ ਦੁੱਧ ਆ ਰਹੇ ਹਾਂ ਬੈਕ ਸਾਈਡ ਤੋਂ ਸੂ ਤੱਕ ਤੇ ਅਗਲੇ ਪਾਸੇ ਧੁੰਨ ਤੱਕ ਵੇਖੋ ਜੀ ਵਰਲੇ ਵਿਵੇਕੋ ਕਿ ਡਿਗਿੜੀ ਲੱਗੀ ਬਹੁਤ ਵੇਖੋ ਦੋਸਤੋ ਕਰਮਾ ਵਾਲੀ ਚੀਜ਼ ਹੈ ਵੇਖੋ ਕਰੋ ਚੈਕ ਅਸ ਸਪੇਸ ਤਰ੍ਹਾਂ ਦੇ ਵਿੱਚ ਆਪਸੇ ਮੈਂ ਚੋਂ ਜਵਾਬ ਮੈਂ ਲਵਾ ਜੀ ਬਿਨਾ ਬੱਚੇ ਤੋਂ ਵੇਖੋ ਜੀ ਇਹ ਗਵਾਰ ਦੀ ਮਸਤ ਖਲੋਗੀ ਜਿੰਦਾ ਕਰੋ ਚੈਕ ਚਾਲੂ ਬਹੁਤ ਜੀ ਹਾਂਜੀ ਠੀਕ ਹੈ ਜੀ ਠੀਕ ਹੈ ਜੀ ਬਈ ਅਮਰਜੀਤ ਮੋਲ ਲੈਂਦਾ ਬੋਲੋ ਭਾਈ ਫੋਨ ਤੇ ਕਰਾਂਗੇ ਬੋਲੋ ਫੋਨ ਤੇ ਹਾਂਜੀ ਬੋਲੋ ਦੋਸਤੋ ਫੋਨ ਤੇ ਇੱਕ ਥੋੜਾ ਜਿਹਾ ਚਲੋ ਪਰਦਾ ਹੋ ਜਾਂਦਾ ਹਰ ਇੱਕ ਭੈਣ ਭਰਾ ਦਾ ਬਾਕੀ ਮੋਲ ਮੱਝ ਦੇ ਹਿਸਾਬ ਨਾਲ ਹੋਊਗਾ। ਇਹਨਾਂ ਸਾਰੇ ਕਾਰੀਗਰ ਖੜਦੇ ਆ ਆਪਣੇ ਕੋਲ ਤੇ ਧੰਨਵਾਗ ਲੈਦਾ। ਪਸ਼ੂ ਦਾ ਮੋਲ ਦੋਸਤੋ ਦੋ ਦਿਨਾਂ ਤੇ ਉਹਦੀ ਬਾਕੀ ਉਹਦੀ ਕੁਆਲਿਟੀ ਦੇ ਹਿਸਾਬ ਨਾਲ ਲੱਗਣਾ ਦਾ। ਮੇਰੇ ਵੀ ਫੋਨ ਜਰੂਰ ਕਰਿਆ ਕਰੋ। ਮੋਲ ਕੋਈ ਜ਼ਿਆਦਾ ਨਹੀਂ ਵੀਰੇ ਨਹੀਂ ਕਰਦੇ ਤੇ ਵੀ ਜ਼ਿਆਦਾ ਉਹਦਾ ਮੋਲ ਕੋਈ ਫੋਨ ਤੇ ਹੋਗਾ। ਇਹਦੇ ਅੱਗੇ ਵੀ ਦੇ ਕੋਲ ਇੱਕ ਛੋਟੀ ਸੂਈ ਆ ਪਹਿਲਾ ਸੂਆ ਬਿਲਕੁਲ ਰਿੰਗ ਸਿੰਘ ਚ ਚੈੱਕ ਕਰੋ। ਚਮੜੀ ਚੁੰਡੀ ਚੈੱਕ ਕਰ ਲਓ ਮਾਈ ਦੀ। ਇਹ ਮੰਜੀ ਦੀ ਬਈ ਅਮਰਜੀਤ ਜ਼ਿਆਦਾਤਰ ਅੰਦਰ ਵੱਢੀ ਰਹੀ ਮੱਝ। ਹਾਂਜੀ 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 ਅੰਦਰ ਹੀ ਵੱਢੀ ਰਹੀ ਹੈ। ਚਾਹ ਲਓ ਜੀ ਚਲੋ ਕਰੋ ਚੱਕ ਤੁਹਾਡੀ ਕੁਆਲ ਬਈ ਹੁੰਦੇ ਜਿਆਦਾ ਦਾ ਧੰਨਵਾਦ ਰਹਿੰਦੀਆਂ ਅੰਦਰ ਆਦੇ ਅੰਦਰ ਆਦੇ ਸ਼ਟਾਈਂਦੇ ਪਹੁੰਚਾ ਜਦੇ ਹਾਂਜੀ ਅੱਛਾ ਅਮਰਜੀਤ ਇਹਨੂੰ ਸੁਈੀ ਲੱਕਣਾ ਢੰਗ ਇਹ ਪਰਸੇ ਸੁਈ ਪਾਈ ਅੱਜ ਸਾਫ਼ ਕੀਤੀ ਮੈਂ ਅੱਛਾ ਜੀ ਹਾਂਜੀ ਸੁਈ ਸਾਫ਼ ਕੀਤੀ ਜੀ ਹਾਂਜੀ ਕੱਟੇ ਹੀ ਆ ਗਏ ਸੁਈਆਂ ਤੇ ਹੱਥ ਉੱਪਰ ਜਾ ਕੇ ਕੱਟੇ ਜੀ ਮਦਰ ਵੀ ਜੀ ਉੱਪਰ ਆਡੀਆਂ ਆਡੀਆਂ ਸੁਈਆਂ ਤਿੰਨ ਮਹੀਨਿਆਂ ਦਾ ਕੱਟੇ ਦਿੰਦੇ ਕੱਟੇ ਅੱਛਾ ਭਾਈ ਅਮਰਜੀਤ ਜਿਹੜਾ ਨਾਲ ਲੱਗਾ ਸਰੂਰ ਆਪਾਂ ਛੇੜਿਆ ਨਹੀਂ ਭਾਈ ਉਹਦਾਂ ਦਾ ਕੋਈ ਲੋਕਾ ਟਾਕਾ ਹੋਇਆ ਵਖਰੀ ਗੱਲਾਂ ਪਾਣੀ ਛੇੜਿਆ ਠੀਕ ਹੈ ਹਾਂਜੀ ਬਖਾਉਣਾ ਦੋਸਤੋ ਕਈ ਰਾਤ ਚ ਲੋ ਕੈਮਰੇ ਦੇ ਬੋਤਲਾਂ ਮਗਾ ਚੱਲਦਾ ਹੋਵੇ ਭਾਈ ਬਰਾਬਰ ਦਾ ਆਣਾ ਹਾਂਜੀ ਹਾਂਜੀ ਉਹ ਸਰੂ ਕਈਆਂ ਤੇ ਪਖੋਂ ਦੇ ਵਿੱਚ ਵੱਜ ਜਾਂਦੇ ਆ ਬਾਕੀ ਉਹਦੇ ਇੱਧਰ ਵੀ ਲੱਗਾ ਮੜਾ ਜਾ ਛੋਟਾ ਜੀ ਮੜਾ ਜਾ ਹੀ ਅੱਛਾ ਜੋ ਬੰਨੀ ਸ਼ਾਗ ਜੇ ਹੀ ਆ ਲਓ ਜੀ ਆ ਦੇਖੋ ਇੱਧਰ ਵੀ ਮੜਾ ਜਾ ਸ਼ਾਗ ਜੇ ਹੀ ਲਓ ਜੀ ਬਿਲਕੁਲ ਤੁਸੀਂ ਸ਼ਾਗ ਨਾਰਮਲ ਜੀ ਕੋਈ ਨਾ ਧਾਰਾ ਪੁਰਾਣੀ ਜੀ ਆਉਂਦੀ ਬਾਈ ਕਹਦਾ ਛੇੜੇ ਨਹੀਂ ਕਿਨੂੰ ਇਸ ਚੀਜ਼ ਨੂੰ ਆ ਲਓ ਜੀ ਝੋਟੀ ਪਹਿਲਾ ਸੂਰ ਰਿੰਗ ਸਿੰਘ ਚੰਗੀ ਰਾਜੀ ਜੰਮੀ ਪਈ 50 ਉਹ ਪੀਣ ਵਾਲੀ ਕੱਟੀ ਆਏ ਖੋਲੋ ਜੀ ਅਮਰਜੀਤ ਲੇਓ ਤੋਰੂ ਬਰਨ ਦੁੱਧ ਭਾਈ ਅਮਰਜੀਤ ਕੰਨਾਂ ਬੋਲਾ ਹੁਣ ਥੱਲੇ ਦੇ ਸਾਤ ਕਿਲੋ ਹੋਊ ਭਾਜੀ ਐਵੇਂ 10 ਕਿਲੋ ਕਹੀਏ ਜੇ ਮੁਰਕੇ ਇੱਥੇ ਆਲੇ ਕੋਈ ਦੇ ਦੋਏ ਨਾ ਹਾਂ ਜਾਨੀ ਆਲੇ ਲੈ ਆਵੇ ਚੈੱਕ ਕਰੋ ਜੀ ਦੋਸਤੋ ਵੇਖੋ ਪੂਰੀ ਸ਼ਕੀਨ ਹੈ ਵੇਖੋ ਕਰੋ ਚੱਕ ਇਹ ਡਰਦੀ ਏ ਥੋੜੀ ਲਓ ਜੀ ਡਰਦੀ ਆ ਫਿਰ ਮੇਰੇ ਕੋ ਬਾਕੀ ਦੋਸਤੋ ਜਦੋਂ ਪਸ਼ੂ ਜੋਸ਼ ਵਾਲਾ ਬੈ ਨਾ ਪਹਿਲੇ ਸਵੇਰੇ ਚ ਵੇਹੇ ਪਸ਼ੂ ਜੋਸ਼ ਹੁੰਦਾ ਪੂਰਾ ਆਲੇ ਕਰੋ ਚੱਕ ਪੇਠਪੁਰਾ ਵੇਖੋ ਦੋਸਤੋ ਹਰਿਆਣੇ ਵਾਲੀਆਂ ਮੱਝਾਂ ਰਗਾ ਪੇਠਪੁਰਾ ਜੀ ਭਾਈ ਬਾ ਹਰਿਆਣੇ ਦੀ ਕਾਗੇ ਵੇਖਦੀ ਹੈ ਤਾਂ ਵੀ ਵੇਖਦੀ ਹੈ ਵੇਖਦੀ ਹੈ ਜੀ ਲਓ ਜੀ ਕਰੋ ਚੱਕ ਜੀ ਦੋਸਤੋ ਥਾਣ ਦੀ ਕੁਆਲਿਟੀ ਜਿਹੜੀ ਬਾ ਕਮਾਲ ਵੇਖੋ ਇਹਦੇ ਨਾਲ ਇੱਕ ਹੋਰ ਵਧੀਆਂ ਦੀਦਾਗਲਾਣਾ ਜੋੜਾ ਲਿਆਂਦਾ ਭਾਜੀ ਬਿੰਦੀਆਂ ਵਾਲਾ ਹਵਾਨਾ ਦੋਸਤੋ ਕਰ ਲੋ ਆ ਜਾ ਆ ਜਾ ਨਿੱਕੇ ਨਿੱਕੇ ਬਿੰਦੀਆਂ ਲੱਗੀਆਂ ਮੈਂ ਤੁਹਾਨੂੰ ਬਖਾ ਦੂਗਾ ਡਰਦੀ ਥੱਲੇ ਉਤਰ ਲੋਗੇ ਆਹ ਉਹ ਜਦੋਂ ਉਪਰੇ ਘਰ ਦਾ ਦੂਜੇ ਘਰ ਤੋਂ ਉਥੋਂ ਵੈਸੇ ਥਾਂ ਪੂਰਾ ਆਪਰਾ ਕਰ ਜਾਂਦਾ ਚਲੋ ਜੀ ਬੈਕ ਸੈਟ ਕਰੋ ਚੈੱਕ ਇਹ ਦੇਖੋ ਜਿੰਦੇ ਖਰਵੇਂ ਚਾਰੇ ਖਾਨ ਗੈਪ ਇਹਨਾਂ ਜਿੰਨਾ ਥਾਂ ਉਹਨੇ ਨਾ ਦੁੱਗਣਾ ਥਾਂ ਬਣਾਉਂਦੀ ਐ ਠੀਕ ਐ ਜੀ ਤੇ ਭਾਈ ਅਮਰਜੀਤ ਮੁੱਲ ਲੈਂਦਾ ਵੀ ਫੋਨ ਤੇ ਹਾਂਜੀ ਫੋਨ ਤੇ ਦੋ ਮਜਾਂ ਦਾ ਮੁੱਲ ਹਾਂਜੀ ਮੁੱਲ ਨੂੰ ਮੁੱਲ ਦੋ ਤੋਂ ਦੋ ਮਜਾਂ ਦਾ ਹੋਊਗਾ ਫੋਨ ਤੇ ਬੈਕ ਸਾਈਡ ਤੋਂ ਕਰਾ ਫਿਰ ਚੈੱਕ ਕਰ ਲੋ ਪਿੱਠ ਪੁੜਾ ਵੇਖ ਲਓ ਮੈਂ ਦੋ ਜਿਹੜੀ ਸ਼ੱਕ ਹੈ ਆ ਭਾਜੀ ਹਾਂ ਬਾਕੀ ਤੁਸੀਂ ਵੇਖੋ ਐ ਢੜਵੇਂ ਪੁੜੇ ਵੇਖੋ ਕਰੋ ਚੱਕ ਆ ਚੀਜ਼ਾਂ ਬਹੁਤ ਘੱਟ ਮਿਲਦੀਆਂ ਨੇ ਤੇ ਜਿਹੜੀ ਮਾਝ ਦੋਸਤੋ ਪਹਿਲੇ ਨੰਬਰ ਤੇ ਜਿਹੜੀ ਵਿਖਾਈ ਹੈ ਭਾਜੀ ਇਹ ਭਾਵੇਂ 400 ਇਹ ਪੀ ਲੈਣਾ ਤਾਂ ਵੀ ਉਨੇ ਦੀ ਰਹਿਣੀ ਬਚਣੀ ਵਿਖਰੀ ਪਤਨੀ ਆ ਘਟਣੀ ਨਹੀਂ ਅੱਗੇ ਇਹ ਭੜੀ ਆ ਜੀ ਸਾਫ ਭੜੀ ਆ ਭੜੀ ਘਰਾਦੀ ਸਮੋਹ ਜਿਹੜੇ ਵੀਰ ਨੇ ਖਰਮੀਆਂ 400 ਪੀ ਕੇ ਫਿਰ ਇਹ ਤੋਂ ਵੱਧ ਵਿਗਣੀ ਨਹੀਂ ਅੱਧੇ ਵੀ ਨਹੀਂ ਵੱਧੇ ਜੇ ਸਾਣਾ ਅਭਿਆ ਚਲੀ ਜਾਂਦਾ ਉਹਦਾ ਨਾ ਵਾਦੀ ਵਿਗਣੀ ਤੇ ਇਹ ਜਿਹੜੀ ਮਾਝਾ ਦੋਸਤੋ ਇਹ ਤੇ ਇੱਕ ਬਾ ਕਮਾਲ ਚੀਜ਼ ਹੈ ਜੀ ਇਹ ਕਹਿੰਦੇ ਆ ਜੋੜੇ ਭਾਈ ਸਾਡ ਪੈਣ ਜਿਹਦੀ ਜਿੰਨੂੰ ਮਰਜ਼ੀ ਦੇ ਦੋ ਹਾਂਜੀ ਹਾਂਜੀ ਲਓ ਜੀ ਕਰੋ ਚੈੱਕ ਜੀ ਦੋਸਤੋ ਵੇਖੋ ਜੀ ਆਰਡਰ ਕੋਲ ਜਾਂ ਨਾ ਨੀ ਬਾਰ ਬਾਰੀ ਨੂੰ ਇਹੋ ਮਈਆਂ ਤਾਜੀ ਸੂਈ ਮੋਲ ਦੇ ਮੋਚਾ ਦਾ ਹੋਊਗਾ ਫੋਨ ਤੇ ਤਕਰੀਬਨ 2 ਤੋਂ ਜੇ ਕੋਈ ਵੀਰ ਸੇਵਾ ਵਾਲਾ ਲੱਗਾ 2 ਤੋਂ 2 ਬੜੇ ਮਜੇ ਨਾਲ 16 17 ਤੋਂ ਪਲਸ ਚੱਲ ਸਕਦੀ ਹੈ ਬਾਕੀ ਤੁਹਾਡੀ ਸੇਵਾ ਤੇ ਡਿਪੈਂਡ ਹੈ ਜੀ ਹੁਣ ਭਾਈ ਜਿੱਦਾਂ ਕੰਨੇ ਨਹੀਂ ਸਾਂਭੀ ਜੇ ਹੋ ਸਾਂਭੀ ਹੁੰਦੀ ਮੈਂ ਜ 10000 ਹੋਊਗਾ ਜਾਂਦੀ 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 ਦੇਖੋ ਜੀ ਸਾਂਭ ਤੋਂ ਪਹੂ ਰਹੇ ਜਨ ਬਾਕੀ ਇਹਦੇ ਲੋ ਕੋਈ ਕਮੀ ਨਹੀਂ ਕੀ ਮੱਝ ਲੋ ਹਵਾਨੇ ਦੇ ਲੋ ਆਰਡਰ ਕੁਆਲਟੀ ਦੇ ਲੋ ਥਾਣਾ ਸੁਣਾ ਲੋ ਉਹਨੇ ਫੇਰ ਵੀ ਨਹੀਂ ਅੰਤ ਛੱਡਿਆ ਆਪਣੇ ਜੋਗਾ ਇਹ ਦੇਖੋ ਜੀ ਕਦੋਂ ਪਾਜੀ ਹੈ ਉਹਨੇ ਆਪਣੀ ਛੱਡੇ ਆਪਣਾ ਬਹੁਤ ਵਧੀਆ ਚੀਜ਼ ਹੈ ਕੋ ਰੱਬ ਨੇ ਲਾਈ ਦੇਖੋ ਕਰੋ ਚੈੱਕ ਵੀ ਹਵ ਲਓ ਬាទ ਦੋਵੇਂ ਪਹੁੰਚ ਸੂਚਿਐ ਇੱਕ ਟਾਈਮ ਦੋ ਟਾਈਮ ਚੋ ਕੇ ਬੇਸ਼ੱਕ ਆਪਣੀ ਤਸੱਲੀ ਕਰ ਲਓ ਐਡਰੈਸ ਵੱਗਦਾ ਹੈ ਕਰੀ ਫੇਰ ਬੋਲ ਦੇਣਾ ਪਿੰਡ ਹੈ ਰਸੂਲਪੁਰ ਤਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਬਾਈ ਦਾ ਨਾਮ ਅਰਜੀਤ ਸਿੰਘ ਹੈ ਫੋਨ ਨੰਬਰ ਬਾਈ ਕਰੀ ਫੇਰ ਬੋਲਦੇ 950112912 ਠੀਕ ਹੈ ਜੀ ਧੰਨਵਾਦ ਉਸ ਤੋਂ ਲੈ ਵੀਡੀਓ ਦੇਖਣ ਦਾ ਸਤਿ ਸ੍ਰੀ ਅਕਾਲ